ਇੱਕ ਹੀ 베ਚਦੇ ਪਈਏ ਇਹਦੇ ਚੁੰਨੀਆਂ ਗੋਟੇ ਬਾਬਾ ਜੀ ਚੁੰਨੀਆਂ ਗੋਟੇ ਹਾਂ ਕਿੱਥੇ ਗਈ ਇਹ ਦਿਖਾਵਾ ਹਾਂ ਲੈ ਆਈਏ ਲੈ ਆਓ ਇੱਥੇ ਲੈ ਆਓ ਅੱਛਾ ਦੇਖੀਏ ਤੁਨ ਗੁਰ RAM ਦਾਸ ਇਹ ਬਾਬਾ ਜੀ ਖੜੇ ਆ ਚੁੰਨੀਆਂ ਗੋਟੇ 베ਚਦੇ ਆ ਇੱਕ ਸਾਈਕਲ ਦੇ ਉੱਤੇ ਆ ਤੇ ਮੈਂ ਵੀ ਖੜ ਕੇ ਤੇ ਬ੍ਰੇਕ ਮਾਰ ਲਈ ਆ ਦੇਖੋ ਆ ਠੰਡਾ ਮੌਸਮ ਆ ਤੇ ਸਾਡੇ ਬਾਬੇ ਤੇ ਪਿੱਛੋਂ ਪੱਗ ਦਾ ਨਾ ਲਾੜੀ ਵੀ ਇਹਨਾਂ ਦਾ ਤੁਹਾਨੂੰ ਪੱਗ ਦਿਖਾਣਾ ਬ੍ਰੇਕ ਮਾਰਨ ਦਾ ਕਾਰਨ ਦਸਤਾਰ ਸੀ ਕਸਮ ਹੈ ਲੀਆ ਦਸਤਾਰਾਂ ਮੈਂ ਐਵੇਂ ਨਹੀਂ ਕਿੰਦਾ ਹੁੰਦਾ ਆ ਦੇਖੋ ਕਿੰਨੀ ਉਮਰ ਦਾ ਬਾਬਾ ਸੰਗਤ ਜੀ ਇਹ ਚੁਨੀਆ ਗੋਟੇ ਕਿਹੜੇ ਬਾਬਾ ਜੀ ਚੁਨੀਆ ਗੋਟੇ ਕਿਹੜੇ ਇਹ ਦਿਖਾਓ ਆਜੋ ਲੈ ਆਓ ਅੰਦਰ ਹੀ ਲੈ ਆਓ ਆਜੋ ਬੈਠੋ ਤੇ ਦਿਖਾਓ ਕੀ ਹੈ ਕੀ ਆ ਤੁਨ ਗੁਰਦਾਮ ਦਾਸ ਨੂੰ ਬਾਹਰ ਜਾਣਾ ਬਣਾ ਤੁਨ ਗੁਰਦਾਮ ਦਾਸ ਤੁਨ ਗੁਰਦਾਮ ਦਾਸ ਲੈ ਆਓ ਪੰਡ ਅਜਾ ਅੰਦਰ ਹੀ ਆਜੋ ਧਿਆਨ ਸਾਈਕਲ ਲਾਲ ਸਾਈਡ ਤੇ ਤੁਨ ਗੁਰਦਾਮ ਦਾਸ ਤੇ ਟਾਈਮ ਹੋਉਂਦਾ ਇਹ ਸੰਗਤ ਜੀ ਕੋਈ ਆ ਦੇ ਕੋ ਪੈਂਸੀ ਦੋ ਵਜੇ ਕਿ 55 ਮਿੰਟ ਤੋਂ ਗਗੇਟੇ ਨਮਾ ਦੇ ਗਿਆ ਤੇ ਆਜੋ ਆਜੋ ਪਿਆਰਿਓ ਅੰਦਰ ਹੀ ਅੰਦਰ ਹੀ ਆਜੋ ਕੋਈ ਨਹੀਂ ਆਜੋ ਆਜੋ ਬੈਠੋ ਤੁਹਾਨੂੰ ਗੁਰੂ ਦਾਮਦਸ ਆਜੋ ਆਜੋ ਬੈਠੋ ਪਹਿਲੇ ਆਜੋ ਫਿਰ ਖੋਲ ਕੇ ਰਮਾ ਉਹਨਾਂ ਦਿਖਾਓ ਮੈਨੂੰ ਇਹ ਦੰਨ ਗੁਰੂ ਰਾਮਦਾਸ ਜੀ ਆਹ ਫੜੋ ਬਾਬੇ ਕਿਹੜੀ ਸ਼ਹਿ ਵੇਚਦੇ ਹੋ ਮੈਨੂੰ ਦੱਸੋ ਬਾਬਾ ਜੀ ਕਿੰਨੀ ਉਮਰ ਹੈ ਤੁਹਾਡੀ ਮੇਰੀ 60 ਤੋਂ 70 ਦੇ ਨਾਲ 70 ਸਾਲ ਹੈ ਵਾਹਿਗੁਰੂ ਤੇਨੀ ਉਮਰ ਦੇ ਬਾਬਾ ਜੀ ਕੀ ਕੰਮ ਤੁਸੀਂ ਕਰੀਏ ਬੱਚੇ ਹਮਲੇ ਆ ਵਾਹਿਗੁਰੂ ਨਹੀਂ ਨਹੀਂ ਪੁੱਛਦੇ ਨਹੀਂ ਬੋਲੇ ਰੋਟੀ ਬਣੀ ਦਸਤਾਰਾਂ ਕਿੰਨੀਆਂ ਜੀ ਤੇ ਆ ਕੀ ਆ ਕੋਈ ਤੁਹਾਡੀ ਸਾਰੀ ਦਸਤਾਰ ਪਿੱਛੋਂ ਬਾਹਰ ਆਈ ਬਲੇ ਬਬਈ ਸੂਮੇ ਕਰਦਾ ਸੈੱਟ ਕਰਦਾ ਧੰਨ ਗੁਰੂ ਰਾਮਦਾਸ ਆ ਦੇਖ ਆ ਦੇਖੋ ਸਿੰਗੋ ਇਹ ਕੀ ਬਬਈ ਇਹ ਹੈ ਨਹੀਂ ਦਸਤਾਰ ਆਪਣੇ ਕੋ ਹੋਰ ਕਸਮੈਲੀ ਸਾਰੀ ਦਸਤਾਰ ਹੈ ਇੱਕੋ ਹੀ ਹੈ ਦਸਤਾਰ ਦਸਤਾਰ ਵੀ ਨਹੀਂ ਹੈਗੀ ਹਾਂ ਜੀ ਧੰਨ ਗੁਰੂ ਰਾਮਦਾਸ ਜੇਹਰਾਸ਼ਾ ਇਹ ਸਾਡੇ ਸਿੱਖਾਂ ਦੇ ਹਾਲ ਆ ਦਸਤਾਰ ਵੀ ਨਹੀਂ ਹੈਗੀ ਸਾਡੇ ਕੋ ਹੈ ਅੱਛਾ ਬਬਈ ਆਵ ਆਪਣੇ ਕੋ ਹੈ ਇਹ ਕੀ ਆ? ਇਹ ਸੂਟ ਆ। ਬਾਬਾ ਜੀ ਇਹ ਤਾਂ ਸੂਟ ਬੜੇ ਹੀ ਪੁਰਾਣੇ ਪੁਰਾਣੇ ਆ ਹੈ? ਇਹੋ ਦੇ ਕਰਕੇ ਵਿਕਦੇ ਨਹੀਂ, ਵਿਕਦੇ ਨਹੀਂ ਹੈ? ਪੁਰਾਣੇ ਸੂਟ ਆ, ਵਿਕਦੇ ਨਹੀਂ ਆ। ਤੇ ਬਾਬਾ ਜੀ ਇਹਨਾਂ ਨੇ ਕੌਣ ਕੌਣ ਖੇਦੂਗਾ? ਬਾਬਾ ਜੀ ਇਹ ਤਾਂ ਬੜੇ ਪੁਰਾਣੇ ਫੈਸ਼ਨ ਹੋ ਗਏ ਆ ਤੇ ਹੈ? ਤੇ ਆ ਚੁੰਨੀਆਂ। ਅਛਾੜ ਇਹ ਚੁੰਨੀਆਂ ਇਹ ਕਿੰਨੇ ਕਿੰਨੇ ਦੀ ਵੇਚਦੇ ਹੋ ਬਾਬਾ ਜੀ? 100 ਰੁਪਏ ਦੀ। ਤਾਂ ਵੀ ਨਹੀਂ ਵਿਕਦੀ ਹੋਣੀ ਕਿਉਂਕਿ ਕੋਈ ਖਰੀਦਦਾ ਨਹੀਂ ਹੋਣਾ ਇਹਨਾਂ ਨੂੰ। ਖਰੀਦਦਾ ਨਹੀਂ ਕੋਈ। ਕੋਈ ਕਿਹਨੇ ਖਰੀਦਦੀ ਕਿਹਨੇ ਬਾਬਾ ਜੀ? ਹੈ? ਵਾਹੇ ਕੰਮ ਦੀ ਆ ਬਾਹ ਵੀ ਕੰਮ ਦੀ ਆਪਣੇ ਆ ਵੀ ਕੰਮ ਦੀ ਐ ਕਮਜ਼ੋਰੀ ਆਪੇ ਆ ਜਾਂਦੀ ਆਪੇ ਇਹ ਤੁਹਾਡੇ ਹਾਲਾਤ ਆ ਸਿੰਘੋ ਆ ਸਾਡੇ ਹਾਲਾਤ ਜੀ ਮਾਂ ਬੱਚੇ ਪਾਲਣ ਦੇ ਵਾਹਿਗੁਰੂ ਨਿੱਕਾ ਮੁੰਡਾ ਦੇ ਅੰਗਲੀ ਆ ਵਾਹਿਗੁਰੂ ਤੇ ਕਿੰਨੀ ਕਿੰਨੀ ਮਾਇਆ ਕਮਾਉਂਦੇ ਰੋਜ਼ ਬਾਬਾ ਜੀ 100 200 ਕਮਾਉਂਦੇ ਸੋ 200 ਰੁਪਿਆ ਕਮਾਉਂਦੇ ਹੋ ਇਹਦੇ ਵਿਚ 100 ਦਾ ਦੁੱਧ ਅੱਛਾ ਜੀ ਤੇ ਕੋਈ ਆਟਾ ਦਾਣਾ ਵੀ ਤੁਹਾਨੂੰ ਪਤਾ ਮੁੱਲ ਦਾ ਜੀ ਕੋਟ ਕਿਹਦਾ ਪਾਇਆ ਜੀ ਆ ਵੀ ਬੜਾ ਖੁੱਲਾ ਕਿਸ ਨੇ ਦਿੱਤਾ ਕਿਸ ਨੇ ਦਿੱਤਾ ਕੋਟ ਤੁਹਾਨੂੰ ਤਨ ਗੁਰੂ ਰਾਮਦਾਸ ਹੈ ਹੀ ਨਹੀਂ ਕੋਟ ਵੀ ਨਹੀਂ ਕੋਈ ਹੈ ਸਰਦੀਆਂ ਵਾਲੇ ਨਹੀਂ ਕੋਈ ਕੋਈ ਗਰਮ ਕੁਰਤਾ ਕਮਾ ਹੈ ਨਹੀਂ ਦਸਤਾਰ ਵੀ ਇੱਕ ਆ ਆ ਵੇਖੋ ਕਮੇਟੀਆਂ ਵਾਲਿਓ ਆ ਵੇਖੋ ਜਿਹੜੇ ਸਾਡੇ ਪ੍ਰਧਾਨੋ ਵੇਖੋ ਸਾਡੇ ਸਿੱਖਾਂ ਦੇ ਹਾਲਾਤ ਕੀ ਆ ਇੱਕ ਦਸਤਾਰ ਗਰਮ ਕੋਈ ਕਪੜਾ ਨਹੀਂ ਤੇ 100 200 ਕਮਾਉਂਦੇ ਰੋਜ਼ ਤੇ ਕਿੰਨੀ ਉਮਰ ਹੈ 70 ਸਾਲ 70 ਸਾਲ ਆ ਆ ਆਪਣੇ ਆਪ ਹੀ ਹਿਲਦੀ ਇਤਰਾ ਆਪਣੇ ਆਪ ਹੀ ਇਤਰਾ ਇਤਨਾ ਹਿਲਦੀ ਆ ਤੇ ਫਿਰ ਵੀ ਇੱਕ ਕੀਰਤ ਕਰਦੇ ਹੋ ਫਿਰ ਵੀ ਕਰਦੇ ਤਾਨੂੰ ਗੁਰੂ ਰਾਮਦਾਸ ਕੋਈ ਨਹੀਂ ਪੁੱਛਦਾ ਸਾਨੂੰ ਹੈ ਕੋਈ ਜਥੇਦਾਰ ਨਹੀਂ ਬੱਬਰ ਨਹੀਂ ਰੋਣਾ ਨਹੀਂ ਪਿਆਰੋਂ ਰੋਣਾ ਨਹੀਂ ਨਹੀਂ ਰੋਣਾ ਨਹੀਂ ਗੁਰੂ ਗੁਰੂ ਪਿਆਰਿਓ ਰੋਣਾ ਨਹੀਂ ਤੁਹਾਡਾ ਗੁਰੂ ਬੜਾ ਬਯੰਤ ਹੈ ਉਹ ਹੈ ਗੁਰੂ ਰਾਮਦਾਸ ਪਾਤਸ਼ਾਹ ਤੁਹਾਡਾ ਨੇਚਾ ਕੱਢਾ ਹਾਂ ਉਹਦੇ ਮਾਰ ਮੱਥਾ ਟੇਕ ਕੇ ਜਨਾ ਬਸ ਤੂੰ ਉਹਦੇ ਨਾ ਟੇਕਦਾ ਹਾਂ ਮੈਂ ਬਾਹਰੋਂ ਟੇਕ ਕੇ ਦੇ ਅੰਦਰੋਂ ਤੁਹਾਡਾ ਗੁਰੂ ਬੜਾ ਬਯੰਤ ਹੈ ਉਹ ਗੁਰੂ ਰਾਮਦਾਸ ਉਹਨੇ ਹੀ ਸਾਨੂੰ ਭੇਜਿਆ ਹਾਂਜੀ ਉਹਨੇ ਹੀ ਮੈਨੂੰ ਮਲਾਇਆ ਬਾਬਿਓ ਪਹਿਲੀ ਚੀਜ਼ ਤਾਂ ਮੈਂ ਛੋਟੀ ਇੱਕ ਮੇਰੇ ਕੋਲ ਛੋਟੀ ਇੱਕ ਪੇਟਾ ਬਾਬਿਓ ਉਹ ਇਹ ਹੈ ਆ ਰੱਖੋ ਬਾਬਾ ਜੀ ਇੱਕ ਦਸਤਾਰ ਹਾਂ ਠੀਕ ਹੈ ਬਾਬਿਓ ਤੇ ਆ ਦੂਜੀ ਦਸਤਾਰ ਬਾਬਿਓ ਠੀਕ ਬਾਬਾ ਜੀ ਇੱਕ ਆ ਸ਼ੋਲ ਠੀਕ ਆ ਜੀ ਇਹ ਤੁਹਾਡੇ ਗੁਰੂ ਨੇ ਤੁਹਾਡੇ ਵਾਸਤੇ ਭੇਜਿਆ ਤੇ ਤੁਸੀਂ ਮੈਨੂੰ ਕਹਿੰਦੇ ਸੀ ਕਿ ਮੇਰੇ ਕੋਲ ਗਰਮ ਕੁਰਤਾ ਪਜਾਮਾ ਵੀ ਨਹੀਂ ਹੈਗਾ ਨਹੀਂ ਨਹੀਂ ਨਾ ਹੈਗਾ ਬਾਬਾ ਜੀ ਬਾਬਾ ਜੀ ਆ ਪਿਓਰ ਗਰਮ ਦਾ ਕੁਰਤਾ ਪਜਾਮਾ ਇਹ ਵੀ ਤੁਹਾਡੇ ਵਾਸਤੇ ਠੀਕ ਆ ਜੀ ਪਿਆਰਿਓ ਤੇ ਦੂਜੀ ਚੀਜ਼ ਇਸ ਕੁਰਤੇ ਪਜਾਮੇ ਨੂੰ ਸੁਵਾਣ ਵਾਸਤੇ ਵੀ ਤੁਹਾਨੂੰ ਹੁਣ ਮਾਇਆ ਦੇਵਾਂਗੇ ਆਪਾਂ ਤੁਹਾਡੇ ਗੁਰੂ ਤੋਂ ਭੇਜੀ ਵਲੇ ਮਾਇਆ ਠੀਕ ਹੈ ਤੁਹਾਡੇ ਗੁਰੂ ਰਾਮਦਾਸ ਪਾਤਸ਼ਾਹ ਨੇ ਤੇ ਦੀ ਸਾਈਕਲ ਵੀ ਪੈਂਚਰ ਆ ਸਾਈਕਲ ਵੀ ਪੈਂਚਰ ਆ ਆਹ ਸਾਈਕਲ ਵੀ ਨਹੀਂ ਹੈ ਹਵਾ ਨਹੀਂ ਹੈਗੀ ਇਹ ਚ ਕਿ ਪੈਂਚਰ ਪੈਂਚਰ ਹੋ ਗਿਆ ਠੀਕ ਆ ਪਿਆਰਿਓ ਆ ਲੋ ਇੱਥੇ ਲਵਾਉਣਾ ਠੀਕ ਆ ਜੀ ਆ ਵੇਖ ਲੋ ਸਾਰੇ ਸਿੱਖਾ ਲੜ ਬਾਬਾ ਜੀ ਇੱਕ ਆਹ ਥੋੜੀ ਜੀ ਮਾਇਆ ਇਹਦੇ ਨਾਲ ਤੁਸੀਂ ਆਪਣਾ ਗਰਮ ਕੁਰਤਾ ਪਜਾਮਾ ਸਵਾ ਲਿਓ ਦੋ ਪੱਗਾਂ ਲੋਈ ਵੀ ਆ ਗਈ ਗਰਮ ਕੁਰਤਾ ਪਜਾਮਾ ਵੀ ਆ ਗਿਆ ਪਿਆਰਿਓ ਇਹ ਮਾਇਆ ਤੁਹਾਡੇ ਕੁਰਤੇ ਪਜਾਮੇ ਦੀ ਸਵਾਣ ਵਾਸਤੇ ਦੂਜੀ ਗੱਲ ਇਹ ਸਾਰੇ ਕੱਪੜੇ ਤੁਹਾਡੇ ਹੋ ਗਏ ਆ ਪੁਰਾਣੇ ਬਾਬਿਓ ਠੀਕ ਹੈ ਤੁਹਾਡਾ ਗੁਰੂ ਚਾਹੁੰਦਾ ਹੈ ਕਿ ਤੁਸੀਂ ਹੁਣ ਨਾ ਆਹ ਕੰਮ ਛੱਡ ਦਿਓ ਆਪਾਂ ਤੁਹਾਨੂੰ ਰੇੜੀ ਲਪਾ ਦਨੇ ਆ ਠੀਕ ਹੈ ਉਹਦੇ ਨਾਲ ਤੁਸੀਂ ਸਬਜ਼ੀ ਵੇਚ ਲਿਓ ਪਿਆਰਿਓ ਆਲੂ ਪਿਆਜ਼ ਵੇਚ ਲਿਓ ਘਰ ਦੇ ਲਾਗੀ ਲਾਗੇ ਠੀਕ ਹੈ ਜੀ ਹੁਣ ਆਹ ਸਾਈਕਲ ਨੂੰ ਆਪਾਂ ਕਰ ਦਈਏ ਫਿਰ ਫੱਤੇ ਕਰ ਦਈਏ ਹਾਂ ਡਿਗਦੇ ਨਾ ਹਾਂ ਡਿਗ ਪੈਂਦੇ ਜੋ ਸਾਈਕਲ ਦੋਣੀ ਰੇੜੀ ਦੋਣੀ ਤੁਸੀਂ ਡਿਗਦੇ ਰੇੜੀ ਦੋਣੀ ਤੁਸੀਂ ਡਿਗਦੇ ਰੇੜੀ ਨਾ ਤੁਹਾਡਾ ਕੰਮ ਸੋਖਾ ਹੋ ਜਾਊਗਾ ਹਨਾ ਨਹੀਂ ਨਹੀਂ ਕੋਈ ਨਹੀਂ ਬਾਬਿਓ ਅੱਜ ਹੁਣ ਤੁਸੀਂ ਨਾ ਛੰਡ ਬੜੀ ਆ ਹੁਣ ਤੁਸੀਂ ਘਰ ਚਲੇ ਜਾਓ ਠੀਕ ਆ ਜੀ ਜਾਂਦੇ ਜਾਂਦੇ ਆ ਕੁੜਤਾ ਸਵਾਣਾ ਠੀਕ ਐ ਸਵਾਈ ਦੀ ਦੇ ਦਿਓ ਤੇ ਮੈਨੂੰ ਸੋਮਵਾਰ ਮਿਲਿਓ ਕੱਲ ਐਤਵਾਰ ਅੱਛਾ ਜੀ ਤੇ ਕੱਲ ਮੈਂ ਥੋੜਾ ਜਿਹਾ ਗੁਰਦੁਆਰੇ ਗੁਰੂ ਸਾਹਿਬ ਨੇ ਸੇਵਾ ਲਾਈ ਹੁੰਦੀ ਉਹਥੇ ਮੈਂ ਵਿਜੀ ਹੁਣਾ ਤੇ ਸੋਮਵਾਰ ਤੁਹਾਡੀ ਸੇਵਾ ਚ ਦਾਸਾ ਹਾ ਜੜ ਹੋਊਗਾ ਬਾਬਿਓ ਤੁਹਾਨੂੰ ਨਵੀਂ ਰੇੜੀ ਦੇ ਦਾਂਗੇ ਤੇ ਆਲੂ ਪਿਆਜ਼ ਪਾ ਕੇ ਦਵਾਂਗੇ ਜਿਦ ਦਿਨ ਤੁਹਾਨੂੰ ਆ ਕੀ ਨਾ ਸੂਟ ਹੋ ਗਈ ਪੁਰਾਣੀ ਕਿਹਨੇ ਬਾਬੇ ਉਹ ਤੁਹਾਡੇ ਕੋ ਨਹੀਂ ਖਿਦਨੇ ਕਿਹਨੇ ਤੇਰੇ ਤੇ ਬਾਬਾ ਤੜਸਨੀਓ ਕਰਨਾ ਸਾਡੀ ਕੌਮ ਨਾ ਕਿਸੇ ਹੋਰ ਪਾਸੇ ਅਜ ਉਲਜੀ ਪਈ ਆ ਸਾਨੂੰ ਬਾਬੇ ਰੁੱਲਦੇ ਦਿਖਦੇ ਨਹੀਂ ਮਿਹਨਤ ਨਹੀਂ ਕਰਨੀ ਬਾਬਾ ਤੂੰ ਸਾਡੇ ਗੁਰੂ ਦਾ ਪਿਆਰਾ ਹੈ ਤੇਰਾ ਗੁਰੂ ਬੜਾ ਬਿਆਨਤਾ ਹੈ ਉਹ ਧੰਨ ਗੁਰੂ ਰਾਮਦਾਸ ਪਾਤਸ਼ਾ ਜਿਨੇ ਮੈਨੂੰ ਭੇਜਿਆ ਨਹੀਂ ਸਿੱਧਕਵਾ ਜਾਂਦਾ ਨਹੀਂ ਸਿੱਧਕ ਬਾਬਾ ਸਿੱਧਾ ਕੀ ਕਰਨਾ ਸਾਡਾ ਗੁਰੂ ਸਾਨੂੰ ਦੇਈ ਸਿੱਧਕ ਦੇ ਆ ਗੁਰੂ ਨਾਨਕ ਪਾਤਸ਼ਾ ਸਾਡੀ ਗਰੀਬੀ ਲੈ ਗਿਆ ਬੱਚਿਆਂ ਨੂੰ ਵਾ ਬੱਚਿਆਂ ਦਾ ਦਰਸਖਾਨਾ ਲਈ ਨੂਨ ਕੋਈ ਗੱਲ ਨਹੀਂ ਪਿਆਰਿਓ ਕੋਈ ਨਹੀਂ ਤੇਰਾ ਗੁਰੂ ਬੜਾ ਬਿਆਨਤਾ ਸਿੰਘੋ ਹੁਣ ਤੁਸੀਂ ਮੈਨੂੰ ਨਾ ਸੋਮਵਾਰ ਮਿਲਿਓ ਮੈਂ ਤੁਹਾਨੂੰ ਕਾਰ ਦੇ ਦਿੰਦਾ ਵਾ ਤੇ ਕਾਰ ਤੇ ਆਪਣਾ ਨੰਬਰ ਲਿਖ ਕੇ ਦੇਣਾ ਤੁਸੀਂ ਮੈਨੂੰ ਕਾਲ ਕਰਿਓ ਠੀਕ ਹੈ ਜੀ ਤੁਸੀਂ ਮੈਨੂੰ ਕਾਲ ਕਰਿਓ ਤੇ ਆਪਾਂ ਫਿਰ ਤੁਹਾਨੂੰ ਨਵਾਂ ਰਿਕਸ਼ਾ ਉਹ ਦੇ ਦੇਨੇ ਠੇਲਾ ਲੈ ਕੇ ਦੇਨੇ ਆ ਨਾਲ ਸਬਜ਼ੀ ਪਾ ਕੇ ਦੇਨੇ ਆ ਆਲੂ ਪਿਆਜ਼ ਠੀਕ ਹੈ ਜੀ ਗੁਰੂ ਨੇ ਸਾਨੂੰ ਇਹ ਕੁਛ ਦਿੱਤਾ ਹੈ ਮੇਰੇ ਨਾਲ ਮਿਲਾਇਆ ਆਪਾਂ ਉਹਦਾ ਨਾਮ ਆਪਣੀ ਦਸਨਾ ਤੋਂ ਸਾਂਝਾ ਕਰਨਾ ਮੇਰੇ ਨਾਲ ਬੋਲੋ ਸਵਾਸ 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 ਗੁਰੂ ਰਾਮਦਾਸ ਗੁਰੂ ਰਾਮਦਾਸ ਸਵਾਸ ਸਵਾਸ ਗੁਰੂ ਰਾਮਦਾਸ ਗੁਰੂ ਰਾਮਦਾਸ ਸਵਾਸ ਸਵਾਸ ਗੁਰੂ ਰਾਮਦਾਸ ਗੁਰੂ ਰਾਮਦਾਸ ਸਵਾਸ ਸਵਾਸ ਗੁਰੂ ਰਾਮਦਾਸ ਸਵਾਸ ਸਵਾਸ ਗੁਰੂ ਰਾਮਦਾਸ ਸਵਾਸ ਸਵਾਸ ਗੁਰੂ ਰਾਮਦਾਸ ਕੋਈ ਗੱਲ ਨਹੀਂ ਬਾਬੇ ਉਹ ਤੁਹਾਡਾ ਗੁਰੂ ਬੜਾ ਬੇਨਤੀ ਹੈ ਇਹ ਉਹਨਾਂ ਹੱਥ ਆਪਣੇ ਆਪ ਹੀ ਹਿੱਲਦਾ ਹਿੱਲਦਾ ਪਿਆ ਚਲੋ ਕੋਈ ਗੱਲ ਨਹੀਂ ਪਿਆਰਿਓ ਹੁਣ ਤੁਸੀਂ ਕੱਲ ਨੂੰ ਨਾ ਅਚਾ ਸੋਮਵਾਰ ਨੂੰ ਮੈਨੂੰ ਇੱਥੇ ਹੀ ਇੱਥੇ ਹੀ ਆ ਕੇ ਮਿਲਣਾ ਠੀਕ ਹੈ ਮੈਂ ਤੁਹਾਨੂੰ ਇੱਕ ਨੰਬਰ ਦੇ ਦਿੰਦਾ ਤੁਸੀਂ ਮੈਨੂੰ ਕਾਲ ਕਰ ਲਿਓ ਇੱਥੇ ਆ ਕੇ ਮਿਲਣਾ ਇੱਥੇ ਹੀ ਤੁਹਾਨੂੰ ਨਵਾਂ ਰਿਕਸ਼ਾ ਦੇਵਾਂਗੇ ਹਾਂ ਗੁਰੂ ਰਾਮਦਾਸ ਪਾਸ਼ਾ ਕੀ ਬੇਨਤੀ ਕੀਤੀ ਹਾਂ ਗੁਰੂ ਰਾਮਦਾਸ ਪਾਸ਼ਾ ਕੀ ਬੇਨਤੀ ਕਰਨੀ ਹੈ ਕਿ ਸਤਗੁਰੂ ਇਹ ਸਵਾਸ ਸਵਾਸ ਤੇਰੇ ਨਾਮ ਦੇ ਨਾਲ ਬਤੀਤ ਹੋਣ ਠੀਕ ਹੈ ਸਿੱਖ ਨੂੰ ਮੰਗਣਾ ਨਾ ਪਵੇ ਬਾਬਾ ਧਿਆਨਾ ਜਾਇਓ ਸਮਾਨ ਬੰਨ ਲਿਓ ਠੀਕ ਹੈ ਜੀ ਚਲੋ ਉਤਰ ਜੂਗੇ ਨਹੀਂ ਤੇ ਮੈਂ ਫੜ ਲਵਾਂ ਨਹੀਂ ਤੇ ਹੋਲੀ ਜੀ ਚਲੋ ਤੁਹਾਨੂੰ ਗੁਰੂ ਦਾਮ ਦਾਸ ਇਹ ਸਿੰਘੋ ਸਾਡੇ ਸਿੱਖਾਂ ਦੇ ਹਾਲ ਪਲਾ ਦੀ ਇਹ ਕੋਟ ਪਾਇਨ ਬਾਬੀ ਨੇ ਆ ਵੀ ਕਿਸ ਨੇ ਦਿੱਤਾ ਵਾ ਇਹ ਖੁੱਲਾ ਕੋਟ ਜੇ ਤੇ ਇੰਨੇ ਬਾਬਾ ਜੀ ਬੂਹਾ ਢੋ ਦਿਓ ਪਿਆਰਿਓ ਤੁਹਾਨੂੰ ਗੁਰੂ ਦਾਮ ਦਾਸ ਤੇ ਬਾਬਾ ਜੀ ਕੋਲੇ ਜਿਹੜੀ ਆ ਪੱਗ ਬੰਨੀ ਤੁਸੀਂ ਦੇਖੋ ਦਸਤਾਰ ਨਾ ਕਸਮੈਲੀ ਦਸਤਾਰ ਜੇ ਤੇ ਪਿੱਛੋਂ ਆ ਵੀ 파ਟੀ ਹੋਈ ਆ ਪਿੱਛੋਂ ਸੈਰ ਤੋਂ ਟੋਟਾ ਪਾਟਾ ਉਹ ਤੁਹਾਨੂੰ ਦੇਖਦਾ ਵੀ ਹੋਣਾ ਕਿ ਹੈ ਹੀ ਨਹੀਂ ਮੈਂ ਕਿਤੇ ਖਿੱਚ ਕੇ ਲਾਉਣ ਦੀ ਕੋਸ਼ਿਸ਼ ਕੀਤੀ ਪਿੱਛੋਂ ਪਰ ਉਧਰ ਹੈ ਹੀ ਨਹੀਂ ਟੋਟਾ ਉਥੇ ਤੇ ਆ ਬਾਬਾ ਕਹਿੰਦਾ ਕਿ ਮੇਰੇ ਕੋਲ ਇੱਕ ਹੀ ਦਸਤਾਰ ਆ ਤੇ ਕੁਰਤਾ ਪਜਾਮਾ ਵੀ ਗਰਮ ਨਹੀਂ ਹੈਗਾ ਤੇ ਚਲੋ ਜਿੰਨੇ ਜੋਗੇ ਹੈਗੇ ਅਸੀਂ ਕਰਦੇ ਮੇਰੇ ਕੋ ਗੱਡੀ 'ਚ ਆ ਦੇਖੋ ਸਮਾਨ ਪਿਆ ਹੀ ਹੁੰਦਾ ਗੁਰੂ ਸਾਹਿਬ ਦਾ ਦਿੱਤਾ ਹੋਇਆ ਸਾਡਾ ਤਾਂ ਕੁਝ ਹੈ ਨਹੀਂ ਪਰ ਮੈਂ ਬੇਨਤੀ ਕਰਦਾ ਕਿ ਪੰਜਾਬੀਓ ਆਪਣੇ ਪੰਜਾਬੀਆਂ ਦਾ ਸਾਥ ਦਿਓ ਕਿਉਂਕਿ ਅਜਿਹੇ ਬਾਬਿਆਂ ਨੇ ਤੁਹਾਡੇ ਕੋ ਮੰਗਣਾ ਨਹੀਂ ਕਿਉਂਕਿ ਇਹਨਾਂ ਦਾ ਭਰੋਸਾ ਧੰਨ ਗੁਰੂ ਰਾਮਦਾਸ ਪਾਸ਼ਾ ਜੀ ਔਰ ਰੋਟੀ ਤਾਂ ਜ਼ਰੂਰ ਦੇਣਗੇ ਪਰ ਸਾਡਾ ਵੀ ਫਰਜ਼ ਮੰਨਦਾ ਕਿ ਅਸੀਂ ਆਪਣੇ ਬਜ਼ੁਰਗਾਂ ਨੂੰ ਸੰਭਾਲੀਏ ਆਹ ਦੇਖ ਲਓ ਬਾਕੀ ਬਾਬਾ ਜੀ ਨੂੰ ਪਰਸੋ ਕਹਤਾ ਕਿ ਸੋਮਵਾਰ ਆਜਣ ਤੇ ਅਸੀਂ ਇਹਨਾਂ ਨੂੰ ਰੇੜੀ ਲੈ ਕੇ ਦੇਣੇ ਆ ਤੇ ਜਿੰਨਾਂ ਦੇ ਨਾਲ ਇਹ ਸਬਜ਼ੀ ਵੇਚਣਗੇ ਤੇ ਇਹਨਾਂ ਦਾ ਕੰਮ ਚੱਲੂਆ ਸਾਈਕਲ ਵੀ ਪੈਂਚਰ ਜੀ ਬਾਬੇ ਦਾ ਤਾਂ ਬਾਬਾ ਜੀ ਪੈਂਚਰ ਹੈਗਾ ਨਾ ਸਾਈਕਲ ਪੈਂਚਰ ਹੈਗਾ ਹੁਣ ਪੈਂਚਰ ਵੀ ਗਲਵਾ ਲਿਓ ਠੀਕ ਹੈ ਮਾਇਆ ਤੁਹਾਡੇ ਹੈ ਲਵਾ ਲੋਗੇ ਨਾ ਚਲੋ ਠੀਕ ਹੈ ਪਿਆਰਿਓ ਓਕੇ ਜੀ ਵਾਈ ਖਾਲਸਾ ਵਾਈ ਗੁਰਜੀ ਕੀ ਫਤਿਹ ਜੀ ਵਾਈ ਗੁਰਜੀ ਕੀ ਫਤਿਹ ਤੋ ਆਹ ਹਾਲ ਜੀ ਪੰਜਾਬੀਓ